ਆਓ ਜੀ, ਅੱਜ ਆਪਾਂ ਚੱਲਦੇ ਹਾਂ ਫਿਰੋਜ਼ਪੁਰ ਦੇ ਨਾਲ ਲੱਗਵੇਂ ਬਾਰਡਰ ਹੁਸੈਨੀ ਵਾਲੇ ਤੇ। ਉੱਥੋਂ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਕਰਦੇ ਹਾਂ ਸਾਂਝੀਆਂ। ਆਪਾਂ ਹੁਣ ਜਾ ਰਹੇ ਹਾਂ ਫਿਰੋਜ਼ਪੁਰ ਦੇ ਨਾਲ ਲੱਗਵੇਂ ਬਾਰਡਰ ਤੇ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਸਤਲੁਜ ਦਰਿਆ, ਜਿਸ ਨੂੰ ਆਪਾਂ ਪਾਰ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੂਸਰੀ ਸਾਈਡ ਜੋ ਬੰਨ੍ਹ ਦਿਖਾਈ ਦੇ ਰਿਹਾ, ਉਧਰ ਵਾਲੀ ਸਾਈਡ ਪਾਕਿਸਤਾਨ ਹੈ। ਤਾਂ ਇਹ ਦਰਿਆ ਪੰਜਾਬ ਦੇ ਵਿੱਚੋਂ ਹੁੰਦਾ ਹੋਇਆ ਪਾਕਿਸਤਾਨ ਨੂੰ ਜਾਂਦਾ ਹੈ। ਦਰਿਆ ਪਾਰ ਕਰਨ ਤੋਂ ਬਾਅਦ ਇੱਕ welcome gate ਲੱਗਿਆ ਹੋਇਆ ਹੈ, ਜਿਸ ਤੇ ਲਿਖਿਆ ਹੈ "Welcome to Hussainiwala border." ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਆਪਾਂ ਪਹੁੰਚੇ ਹਾਂ ਹੁਸੈਨੀ ਵਾਲੇ ਬਾਰਡਰ ਤੇ, ਫਿਰੋਜ਼ਪੁਰ, ਔਰ ਜਿੱਥੇ ਭਾਰਤ ਔਰ ਪਾਕਿਸਤਾਨ ਜੋ ਪਰੇਡ ਦਿਖਾਈ ਜਾਂਦੀ ਹੈ, ਔਰ ਇੱਥੇ ਆਪਾਂ ਪਹੁੰਚੇ ਹਾਂ। ਤੁਹਾਡੇ ਨਾਲ ਅੱਗੇ ਦੀ ਵੀਡੀਓ ਜਿਹੜੀ ਹੈ ਉਹ ਸਾਂਝੀ ਜ਼ਰੂਰ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਅੱਗੇ ਤੁਸੀਂ ਵੀ ਸ਼ੇਅਰ ਜ਼ਰੂਰ ਕਰ ਦਿਓ।
ਅੱਜ ਅਸੀਂ ਆਏ ਹਾਂ ਪਾਕਿਸਤਾਨ ਤੇ ਭਾਰਤ ਦੇ ਬਾਰਡਰ ਤੇ। ਹੁਣ ਇੱਥੇ ਪਰੇਡ ਹੋਣ ਵਾਲੀ ਹੈ, ਬੜਾ ਮਜ਼ਾ ਆਏਗਾ। ਤੁਸੀਂ ਵੀ ਦੇਖੋ ਇਸ ਵੀਡੀਓ ਨੂੰ, ਤੁਹਾਨੂੰ ਵੀ ਮਜ਼ਾ ਆਏਗਾ।
ਪਰੇਡ ਤੋਂ ਪਹਿਲਾਂ ਅੱਜ ਤੁਹਾਨੂੰ ਪਹਿਲਾਂ ਦਿਖਾਣੇ ਆ ਮਿਊਜ਼ੀਅਮ ਦੇ ਅੰਦਰ ਕੁਝ ਯਾਦਗਾਰੀ ਤਸਵੀਰਾਂ ਜੋ ਕਿ ਭਗਤ ਸਿੰਘ ਦੇ ਨਾਲ ਰਿਲੇਟਡ ਤਸਵੀਰਾਂ ਜਿਹੜੀਆਂ ਤੁਹਾਡੇ ਅੰਦਰ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ਼ਹੀਦ ਭਗਤ ਸਿੰਘ ਦੀ ਪਿਸਟਲ, ਜੋ ਇਹ ਸ਼ਹੀਦ ਭਗਤ ਸਿੰਘ ਦੀ ਪਿਸਟਲ ਹੈ, ਇਹ ਦਿਖਾਈ ਜਾ ਰਹੀ ਹੈ। ਮਿਊਜ਼ੀਅਮ ਦੇ ਅੰਦਰ ਸ਼ਹੀਦ ਭਗਤ ਸਿੰਘ ਦੀ ਤਸਵੀਰ ਵੀ ਲੱਗੀ ਦਿਖਾਈ ਦਿੱਤੀ। Model of BSF development in Punjab ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਇੱਥੇ ਦੇ ਮਾਡਲ, ਜੋ ਭਾਰਤ ਪਾਕਿਸਤਾਨ ਸਰਹੱਦ ਦਾ ਜਿਹੜਾ ਇਹ ਮਾਡਲ ਤਿਆਰ ਕੀਤਾ ਗਿਆ ਇੱਥੇ। ਤਾਂ ਤੁਸੀਂ ਦੇਖ ਸਕਦੇ ਹੋ ਘੋੜਸਵਾਰ ਜਿਹੜੇ ਆਪਣੇ ਭਾਰਤ ਦੇ ਜਿਹੜੇ ਹੈ ਦਿਖਾਏ ਗਏ ਆ, ਘੋੜਸਵਾਰ ਦੇ ਉੱਪਰ ਫੌਜੀ ਜੋ ਤਾਇਨਾਤ ਨੇ। ਔਰ ਬਾਉਂਡਰੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਹੈ ਮਿਊਜ਼ੀਅਮ ਦੇ ਅੰਦਰ ਬਣੀ ਹੋਈ ਹੈ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਇੱਕ ਸਾਈਡ ਤੇ ਇੰਡੀਆ ਲਿਖਿਆ ਹੋਇਆ ਔਰ ਦੂਸਰੀ ਸਾਈਡ ਤੇ ਅੱਗੇ ਜਿਹੜਾ ਉਹ ਪਾਕਿਸਤਾਨ ਲਿਖਿਆ ਹੋਇਆ ਇੱਧਰ। ਤਾਂ ਜਿਹੜੇ ਹੈ ਉਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਬੜੀ ਸੁੰਦਰ ਚੀਜ਼ ਦਿਖਾਈ ਗਈ ਇਸ ਮਿਊਜ਼ੀਅਮ ਦੇ ਅੰਦਰ। ਆ ਤੁਸੀਂ ਦੇਖ ਸਕਦੇ ਹੋ ਛੋਟੀਆਂ ਛੋਟੀਆਂ ਲਾਈਟਾਂ ਵੀ ਜਿਹੜੀਆਂ ਨੇ ਉਹ ਦਿਖਾਈਆਂ ਗਈਆਂ ਨੇ। ਇਹ ਦੇਖੋ ਤੁਸੀਂ, ਲਾਈਟਾਂ ਚੱਲਦੀਆਂ ਦਿਖਾਈਆਂ ਗਈਆਂ ਨੇ, ਜਿੱਥੇ BOP ਦੀਆਂ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ। ਇਹ ਸਾਰੀ ਚੀਜ਼ ਬਹੁਤ ਸੁੰਦਰਤਾ ਦੇ ਨਾਲ ਦਿਖਾਈ ਗਈ ਹੈ। Model of BSF development in Rajasthan। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਰਾਜਸਥਾਨ ਡਿਵੈਲਪਮੈਂਟ ਮਾਡਲ ਦੀਆਂ ਨੇ। ਉੱਥੋਂ ਦੀਆਂ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ ਨੇ। ਔਰ ਉਸ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਜੇ ਗ੍ਰੇ ਕਲਰ ਇਹ ਦਿਖਾਇਆ ਗਿਆ, ਰੇਗਿਸਤਾਨ ਦਿਖਾਇਆ ਗਿਆ, ਬਾਰਡਰ ਏਰੀਆ। ਜੇ ਗ੍ਰੇ ਕਲਰ ਦੇਖ ਰਹੇ ਹੋ, ਉਧਰ ਪੰਜਾਬ ਦਾ ਦਿਖਾਇਆ ਸੀ, ਉਹ ਸਾਰਾ ਗ੍ਰੀਨ ਸੀਗਾ। ਤਾਂ ਇਹ ਜਿਹੜਾ ਗ੍ਰੇ ਕਲਰ ਹੈ, ਰੇਗਿਸਤਾਨ ਇਨ ਰਾਜਸਥਾਨ ਦੀਆਂ ਤਸਵੀਰਾਂ ਨੇ, ਜਿਹੜੇ ਬਾਰਡਰ ਏਰੀਏ ਦੀਆਂ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ model of BSF development in South Bengal, ਇਹ ਬੰਗਾਲ ਦੀਆਂ ਤਸਵੀਰਾਂ ਨੇ, ਜਿੱਥੋਂ ਕੁਝ ਦਰਿਆ, ਨਦੀ ਵਗੈਰਾ ਜਿਹੜੀ ਆ ਉਹ ਨਿਕਲਦੀ ਵੀ ਦਿਖਾਈ ਦੇ ਰਹੀ ਹੈ। ਤੁਸੀਂ ਬਲੂ ਕਲਰ ਦੇ ਦੇਖਿਆ, ਇਹ ਦਰਿਆ ਵਗੈਰਾ ਜਿਹੜੇ ਆ ਉਹ ਨਿਕਲਦੇ ਦਿਖਾਈ ਦੇ ਰਹੇ ਆ, ਜਿੱਥੋਂ ਦਰਿਆ ਇੰਡੀਆ ਦੇ ਵਿੱਚੋਂ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਜਿਹੜੀ ਹੈ ਐਂਟਰੀ ਕਰਦੇ ਆ ਦਰਿਆ। ਤੁਹਾਨੂੰ ਪਤਾ ਹੈ ਕਿ ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ, ਔਰ ਜਿਹੜੇ ਤਿੰਨ ਦਰਿਆ ਉਹ ਪਾਕਿਸਤਾਨ ਨੂੰ ਜਿਹੜੇ ਚਲੇ ਜਾਂਦੇ ਆ, ਪੰਜਾਬ ਦੇ ਵਿੱਚ ਕੇਵਲ ਦੋ ਦਰਿਆ ਹੀ ਰਹਿ ਜਾਂਦੇ ਆ। ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਤੁਹਾਨੂੰ ਦਿਖਾ ਦਈਏ ਕਿ Model of BSF development in South Bengal ਦੀਆਂ ਤਸਵੀਰਾਂ ਇਹ ਮਾਡਲ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਔਰ ਲਾਈਟਾਂ ਬਹੁਤ ਸੁੰਦਰ ਤਰੀਕੇ ਦੇ ਨਾਲ ਦਿਖਾਈਆਂ ਗਈਆਂ। ਬਾਰਡਰ ਏਰੀਆ ਪੂਰੇ ਅੱਛੇ ਤਰੀਕੇ ਦੇ ਨਾਲ ਦਿਖਾਇਆ ਗਿਆ, ਜਿੱਦਾਂ ਜਿੱਦਾਂ ਜਿਸ ਜਗ੍ਹਾ ਤੋਂ ਪਾਕਿਸਤਾਨ ਦੇ ਅੰਦਰ ਦਰਿਆ ਐਂਟਰੀ ਕਰਦੇ ਨੇ, ਉਹ ਸਾਰੀਆਂ ਚੀਜ਼ਾਂ ਇੱਥੇ ਸ਼ੇਅਰ ਕੀਤੀਆਂ। ਜਿਹੜੇ ਹਥਿਆਰ ਜੋ ਜੰਗ ਦੇ ਵਿੱਚ ਯੂਜ਼ ਹੋਣ ਵਾਲੇ ਨੇ ਸਾਰੇ, ਉਹ ਸਾਰੇ ਹਥਿਆਰਾਂ ਦੀ ਜਿਹੜੀ ਆ ਉਹ ਇੱਥੇ ਜਾਣਕਾਰੀ ਇੱਕ ਇੱਕ ਚੀਜ਼ ਦੀ ਲੱਗੀ ਵੀ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਇੱਕ ਚੀਜ਼ ਲਿਖੀ ਵੀ ਦਿਖਾਈ ਦੇ ਰਹੀ ਹੈ, ਜਿੱਦਾਂ ਰਫਲ 7.62 mm A1A1, ਇਹ ਹਰ ਇੱਕ ਚੀਜ਼ ਬਾਰੇ ਜਾਣਕਾਰੀ ਲਿਖੀ ਹੈ। ਸੋ ਸਾਰੀ ਪੜ੍ਹ ਕੇ ਦੱਸਣਾ, ਵੀਡੀਓ ਬਹੁਤ ਲੰਬੀ ਹੋ ਜਾਏਗੀ, ਇਸ ਲਈ ਅਸੀਂ ਤੁਹਾਨੂੰ ਸਾਰੀ ਵੀਡੀਓ ਜਿਹੜੀ ਆ ਉਹ ਸਾਂਝੀ ਨਹੀਂ ਕਰ ਸਕਦੇ, ਇੱਕ ਇੱਕ ਰਫਲ ਬਾਰੇ ਜਾਣਕਾਰੀ ਨਹੀਂ ਦੇ ਸਕਦੇ। ਤਾਂ ਦੱਸ ਦਈਏ ਕਿ ਇਹ ਜੋ ਹੁਸੈਨੀ ਵਾਲੇ ਬਾਰਡਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਉਹ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਜਿਹੜੀ ਆ ਮਿਊਜ਼ੀਅਮ ਦੇ ਅੰਦਰ ਜਿਹੜੀ ਹੈ ਸਾਰੀ ਦ੍ਰਿਸ਼ ਬਣਾਇਆ ਗਿਆ, ਦਿਖਾਇਆ ਗਿਆ। ਮਿਊਜ਼ੀਅਮ ਦੇ ਅੰਦਰ ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ, ਪਿਸਟਲ, ਰਫਲ, ਸਾਰੀ ਚੀਜ਼ ਜੋ ਅੰਦਰ ਇੱਕ ਇੱਕ ਚੀਜ਼ ਨਾਲ ਲਿਖੀ ਵੀ ਦਿਖਾਈ ਦੇ ਰਹੀ ਹੈ। ਸਾਰੀ ਜਿਹੜੀ ਹੈ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪਰ ਇੱਕ ਇੱਕ ਚੀਜ਼ ਬਾਰੇ ਜਾਣਕਾਰੀ ਦੇਣਾ ਬਹੁਤ ਲੰਬੀ ਵੀਡੀਓ ਹੋ ਜਾਏਗੀ, ਇਸ ਕਰਕੇ ਤੁਹਾਡੇ ਨਾਲ ਜਿਹੜੀ ਹੈ ਸਿਰਫ ਜਿਹੜੀ ਮੈਂ ਵੀਡੀਓ ਹੀ ਸਾਂਝੀ ਕਰ ਰਿਹਾ ਔਰ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦੇ ਸਕੀਏ। ਪਰ ਇਸ ਦੱਸ ਦਈਏ ਕਿ ਜੰਗ ਦੇ ਵਿੱਚ ਯੂਜ਼ ਹੋਣ ਵਾਲੇ ਹਥਿਆਰ ਜੋ ਇੱਥੇ ਦ੍ਰਿਸ਼ ਦਿਖਾਇਆ ਗਿਆ ਉਹਨਾਂ ਦਾ ਸਾਰੇ, ਉਹ ਬਹੁਤ ਸੁੰਦਰ ਤਰੀਕੇ ਦੇ ਨਾਲ। ਪਹਿਲੇ ਵੀ ਆਏ ਸੀਗੇ, ਪਰ ਇੰਨਾ ਕੁਝ ਦੇਖਣ ਨੂੰ ਨਹੀਂ ਮਿਲਿਆ, ਪਰ ਇਸ ਵਾਰ ਬਹੁਤ ਕੁਝ ਦੇਖਣ ਨੂੰ ਮਿਲਿਆ, ਬਹੁਤ ਆਨੰਦ ਆਇਆ ਇਸ ਮਿਊਜ਼ੀਅਮ ਦੇ ਅੰਦਰ ਆ ਕੇ। ਤੁਹਾਨੂੰ ਕਿੱਦਾਂ ਲੱਗਿਆ ਇਹ ਮਿਊਜ਼ੀਅਮ ਦੇਖ ਕੇ, ਆਪਣਾ ਕਮੈਂਟ ਆਪਣੀ ਸਾਡੀ ਇਸ ਵੀਡੀਓ ਦੇ ਵਿੱਚ ਜ਼ਰੂਰ ਸਾਂਝਾ ਕਰੋ। ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹੁਸੈਨੀ ਵਾਲੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਮਾਡਲ ਜੋ ਤੁਸੀਂ ਦੇਖ ਰਹੇ ਹੋ, ਇਹ ਹੁਸੈਨੀ ਵਾਲੇ ਬਾਰਡਰ ਦਾ ਮਾਡਲ ਹੈ, ਜੋ ਇੱਥੇ ਤਿਆਰ ਕਰਕੇ ਬਹੁਤ ਸੁੰਦਰ ਤਰੀਕੇ ਦੇ ਨਾਲ ਜਿਹੜਾ ਉਹ ਦ੍ਰਿਸ਼ ਦਿਖਾਇਆ ਗਿਆ।
Bharat Mata ki Jai! Vande Mataram! Bharat Mata ki Jai!
ਪਾਕਿਸਤਾਨ ਵਾਲੀ। ਇੰਡੀਆ ਇਹਨਾਂ ਨਾਲੋਂ ਵਧੀਆ।
उधर पाकिस्तान, हिंदुस्तान। हाँ, बस ये लाइन है।
धीरे धीरे ਪਾਕਿਸਤਾਨ ਤੇ ਚਲੇ ਗਏ।
ਸਾਹਮਣੇ ਜੋ ਤੁਸੀਂ ਬਲੈਕ ਵਰਦੀ ਦੇ ਵਿੱਚ ਖੜੇ ਜਿਹੜੇ ਪੁਲਿਸ ਵਾਲੇ, ਜਿਹੜੇ ਫੌਜੀ ਨਜ਼ਰ ਆ ਰਹੇ ਆ, ਉਹ ਪਾਕਿਸਤਾਨ ਵਾਲੀ ਸਾਈਡ ਤੋਂ ਹੈ, ਜਿੱਥੇ ਲਿਖਿਆ ਵੀ ਹੋਇਆ ਪਾਕਿਸਤਾਨ। ਸਾਹਮਣੇ ਗੇਟ ਨਜ਼ਰ ਆ ਰਿਹਾ ਜਿਹੜਾ, ਉਹ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਆ। ਇਹ ਗੇਟ ਜੋ ਨਜ਼ਰ ਆ ਰਿਹਾ ਹੈ, ਪਾਕਿਸਤਾਨ ਦਾ ਗੇਟ ਹੈ। ਅੱਗੇ, ਇਸ ਤੋਂ ਅੱਗੇ ਜਿਹੜਾ ਉਹ ਪਾਕਿਸਤਾਨ ਹੈ ਸਾਰਾ। ਤੇ ਅੱਜ ਭਾਰਤ ਪਾਕਿਸਤਾਨ ਬਾਰਡਰ ਏਰੀਏ ਤੇ ਪਹੁੰਚੇ ਆ, ਜਿੱਥੇ ਪਰੇਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਪਾਸੇ ਭਾਰਤ ਹਿੰਦੁਸਤਾਨ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ, ਦੂਜੇ ਪਾਸੇ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ। ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ, ਜਿੱਥੇ ਝੰਡਾ ਉਤਾਰਨ ਦੀ ਰਸਮ ਜਿਹੜੀ ਹੈ ਉਹ ਸ਼ਾਮ ਨੂੰ ਇਸ ਟਾਈਮ 5:30 ਵਜੇ ਦੇ ਕਰੀਬ ਕੀਤੀ ਜਾਂਦੀ ਹੈ। ਔਰ ਪਰੇਡ ਦੇ ਦੌਰਾਨ ਜਿੱਥੇ ਪਾਕਿਸਤਾਨ ਤੋਂ ਕਾਫੀ ਲੋਕ ਜਿਹੜੇ ਇਸ ਪਰੇਡ ਨੂੰ ਦੇਖਣ ਵੀ ਆਉਂਦੇ ਨੇ ਔਰ ਭਾਰਤ ਤੋਂ ਵੀ ਲੋਕ ਜਿਹੜੇ ਆ ਕਾਫੀ ਜਿਹੜੇ ਆ ਉਹ ਦੇਖਣ ਦੇ ਲਈ ਆਉਂਦੇ ਆ। ਬਹੁਤ ਆਨੰਦਮਈ ਤਸਵੀਰਾਂ ਨੇ ਇੱਥੋਂ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
मुझे तो अपना फोन नहीं लगे। नहीं। भला मम्मी फोन कर।
मैंने बोलना था।
डैडी।
यहाँ कौन से मातरम! मातरम! जिंदाबाद! जिंदाबाद! जिंदाबाद!
ਹਿੰਦੁਸਤਾਨ ਜਿੰਦਾਬਾਦ! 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 ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਮਾਤਰਮ! ਮਾਤਰਮ! ਮਾਤਰਮ!
ਹੁਣ ਇੱਕ ਜਣਾ ਉੱਧਰ ਜਾਏਗਾ, ਇੱਕ ਜਣਾ ਇੱਧਰ ਆਏਗਾ।
ਜਿੰਨੇ ਕਦਮ ਉੱਧਰ ਜਾਣਗੇ, ਉਨੇ।
भारत माता की जय! भारत माता की जय! वंदे मातरम! वंदे मातरम! हिंदुस्तान जिंदाबाद! हिंदुस्तान जिंदाबाद! भारत माता की जय! भारत माता की जय! हिंदुस्तान जिंदाबाद! हिंदुस्तान जिंदाबाद! वंदे
ਤੁਹਾਨੂੰ ਇਹ ਵੀਡੀਓ ਦੇਖ ਕੇ ਜੋ ਆਪਾਂ ਭਾਰਤ ਪਾਕਿਸਤਾਨ ਦੀ ਸਰਹੱਦ ਹੁਸੈਨੀ ਵਾਲਾ ਬਾਰਡਰ ਫਿਰੋਜ਼ਪੁਰ ਤੋਂ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਉਹ ਸਾਂਝੀ ਕੀਤੀ ਹੈ, ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਤਾਂ ਇਸ ਤਰ੍ਹਾਂ ਦੇ ਅਸੀਂ ਹੋਰ ਜਿਹੜੇ ਆ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।